ਇੰਨੀ ਜ਼ਿਆਦਾ, ਜਿਸ ਤਰ੍ਹਾਂ ਗਰਮੀ ਅੱਜ ਕੱਲ੍ਹ ਬਹੁਤ ਜ਼ਿਆਦਾ ਪੈ ਰਹੀ, ਕੋਸ਼ਿਸ਼ ਕਰੋ ਕਿ ਗਰਮੀ ਦੇ ਮੌਸਮ ਦੇ ਵਿੱਚ ਖਾਸ ਕਰ ਦੁਪਹਿਰ ਨੂੰ ਘਰੋਂ ਬਾਹਰ ਨਾ ਨਿਕਲੋ। ਜੇ ਬਹੁਤ ਜ਼ਰੂਰੀ ਕੰਮ ਹੈ, ਫਿਰ ਹੀ ਨਿਕਲੋ। ਗਰਮੀ ਦੇ ਜਿਹੜੇ ਸਾਈਡ ਇਫੈਕਟ ਨੇ, ਪ੍ਰਭਾਵ ਨੇ ਜਿਹੜੇ, ਉਹਨਾਂ ਦੇ ਬੜੀਆਂ ਚੀਜ਼ਾਂ ਹੁੰਦੀਆਂ ਨੇ, ਜਿਸ ਤਰ੍ਹਾਂ ਉਹ ਸਕਿਨ, ਇੱਕ ਤਾਂ ਪਾਣੀ ਦੀ ਕਮੀ ਹੋ ਜਾਂਦੀ ਹੈ ਗਰਮੀ ਦੇ ਮੌਸਮ 'ਚ, ਪਾਣੀ ਦੀ ਕਮੀ ਹੋ ਜਾਂਦੀ ਹੈ। ਅਤੇ ਉਹ ਹੋਰ ਜਿਹੜੇ ਹੀਟ ਦੇ ਜਿਹੜੇ ਅਸਰ ਹੁੰਦੇ ਨੇ, ਉਹਦੇ 'ਚ ਅੱਖਾਂ ਲਾਲ ਵੀ ਹੋ ਸਕਦੀਆਂ, ਉਹਦੇ 'ਚ ਬਾਡੀ ਕਰੈਂਪਸ ਵਗੈਰਾ ਹੋ ਸਕਦੇ ਨੇ। ਅਤੇ ਬਾਰ ਬਾਰ ਪਾਣੀ ਪੀਓ। ਜੇ ਪਾਣੀ ਸਿਰਫ ਉਦੋਂ ਨਹੀਂ ਪੀਣਾ ਕਿ ਜਦੋਂ ਸਾਨੂੰ ਪਿਆਸ ਲੱਗਦੀ ਹੈ। ਪਾਣੀ ਵੈਸੇ ਹੀ ਅੱਧੇ ਘੰਟੇ ਬਾਅਦ, ਘੰਟੇ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਬਾਰ ਬਾਰ ਪੀਂਦੇ ਰਹੋ। ਵਾਈਟ ਕਲਰ ਦੇ ਕੱਪੜੇ ਪਹਿਨ ਕੇ ਰੱਖੋ, ਉਹਨਾਂ ਨੂੰ ਪੂਰੀ ਤਰ੍ਹਾਂ ਕਵਰ ਕਰਕੇ ਰੱਖੋ। ਸੌਫਟ ਸੂਤੀ ਕੱਪੜੇ ਪਾਓ, ਫਿੱਕੇ ਹਲਕੇ ਰੰਗ ਦੇ ਕੱਪੜੇ ਪਾਓ।
ਤੁਸੀਂ ਦੇਖ ਰਹੇ ਹੋ Ludhiana Live, ਜਿੱਥੇ ਕੜਾਕੇ ਦੀ ਗਰਮੀ ਪੈ ਰਹੀ ਆ ਔਰ ਗਰਮੀ ਦੇ ਨਾਲ ਜਿਹੜਾ ਲੋਕਾਂ ਦਾ ਬੁਰਾ ਹਾਲ ਹੋਇਆ ਦਾ, ਉੱਥੇ ਹੀ ਬਟਾਲਾ ਦੇ ਆਪਾਂ ਸਿਵਲ ਹਸਪੀਟਲ 'ਚ ਆਏ ਆ। SMO ਸਾਹਿਬ ਨਾਲ ਗੱਲ ਕਰਦੇ ਵੀ ਜਿਹੜੇ ਗਰਮੀ ਦੀ ਰਾਹਤ ਹੈ, ਗਰਮੀ ਤੋਂ ਕਾਹਦੇ ਤੋਂ ਬਚਾਅ ਕੀਤਾ ਜਾ ਸਕਦਾ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਗਰਮੀ ਪੈ ਰਹੀ ਹੈ, ਕੀ ਗਾਈਡਲਾਈਨ ਹੈ ਜਿਹੜੀ ਇਹਦੇ ਤੋਂ ਲੋਕਾਂ ਨੂੰ ਰਾਹਤ ਪਈ ਜਾਏ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਕੋਸ਼ਿਸ਼ ਕਰੋ ਕਿ ਇੰਨੀ ਜ਼ਿਆਦਾ, ਜਿਸ ਤਰ੍ਹਾਂ ਗਰਮੀ ਅੱਜ ਕੱਲ੍ਹ ਬਹੁਤ ਜ਼ਿਆਦਾ ਪੈ ਰਹੀ, ਕੋਸ਼ਿਸ਼ ਕਰੋ ਕਿ ਗਰਮੀ ਦੇ ਮੌਸਮ ਦੇ ਵਿੱਚ ਖਾਸ ਕਰ ਦੁਪਹਿਰ ਨੂੰ ਘਰੋਂ ਬਾਹਰ ਨਾ ਨਿਕਲੋ। ਜੇ ਬਹੁਤ ਜ਼ਰੂਰੀ ਕੰਮ ਹੈ, ਫਿਰ ਹੀ ਨਿਕਲੋ। ਕੋਸ਼ਿਸ਼ ਕਰ ਲਓ ਜੇ ਕੋਈ ਤੁਹਾਡੇ ਕੰਮ ਹੈਗੇ ਨੇ, ਉਹ ਅਰਲੀ ਮਾਰਨਿੰਗ ਜਾਂ ਸ਼ਾਮ ਦੇ ਟਾਈਮ ਜਦੋਂ ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਹੋਏਗਾ, ਉਦੋਂ ਕਰ ਲਿਆ ਕਰੋ। ਫਿਰ ਜਦੋਂ ਜੇ ਬਾਹਰ ਨਿਕਲਣਾ, ਆਪਣੀ ਫੁੱਲ ਬਾਡੀ ਨਾਲ ਆਪਣੀ ਜਿਹੜੀ ਬਾਡੀ ਹੈ ਉਹ ਪੂਰੀ ਕਵਰ ਕਰਕੇ ਰੱਖੋ। ਵਾਈਟ ਕਲਰ ਦੇ ਕੱਪੜੇ ਪਹਿਨ ਕੇ ਰੱਖੋ, ਉਹਨਾਂ ਨੂੰ ਪੂਰੀ ਤਰ੍ਹਾਂ ਕਵਰ ਕਰਕੇ ਰੱਖੋ। ਸੌਫਟ ਸੂਤੀ ਕੱਪੜੇ ਪਾਓ, ਫਿੱਕੇ ਹਲਕੇ ਰੰਗ ਦੇ ਕੱਪੜੇ ਪਾਓ। ਅਤੇ ਆਪਣੇ ਨਾਲ ਜਿਹੜਾ ਪਾਣੀ ਹੈ, ਪਾਣੀ ਹਮੇਸ਼ਾ ਆਪਣੇ ਨਾਲ ਰੱਖੋ। ਘਰੋਂ ਵੀ ਪਾਣੀ ਪੀ ਕੇ ਨਿਕਲੋ ਬਾਹਰ ਅਤੇ ਬਾਰ ਬਾਰ ਪਾਣੀ ਪੀਓ। ਜੇ ਪਾਣੀ ਸਿਰਫ ਉਦੋਂ ਨਹੀਂ ਪੀਣਾ ਕਿ ਜਦੋਂ ਸਾਨੂੰ ਪਿਆਸ ਲੱਗਦੀ ਹੈ। ਪਾਣੀ ਵੈਸੇ ਹੀ ਅੱਧੇ ਘੰਟੇ ਬਾਅਦ, ਘੰਟੇ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਬਾਰ ਬਾਰ ਪੀਂਦੇ ਰਹੋ। ਅਤੇ ਕੋਸ਼ਿਸ਼ ਕਰੋ ਕਿ ਜੇ ਕੋਈ ਤੁਹਾਨੂੰ ਕੋਈ ਥੋੜ੍ਹੀ ਜਿਹੀ ਘਬਰਾਹਟ ਹੁੰਦੀ ਜਾਂ ਕੁਛ ਹੁੰਦਾ, ਤਾਂ ਤੁਸੀਂ ਸ਼ੇਡ ਦੇ ਵਿੱਚ, ਛਾਂ ਦੇ ਵਿੱਚ ਆਪਣਾ ਜਿਹੜਾ ਉਹ ਰਵੋ।
ਸਰ, ਜਿਸ ਤਰ੍ਹਾਂ ਅੱਖਾਂ ਲਾਲ ਹੋ ਜਾਂਦੀਆਂ ਲੋਕਾਂ ਦੀਆਂ, ਉਹਦਾ ਵੀ ਕਾਰਨ ਗਰਮੀ ਦਾ ਹੀ ਹੈ?
ਅੱਜ ਕੱਲ੍ਹ ਜਿਸ ਤਰ੍ਹਾਂ ਗਰਮੀਆਂ ਦਾ ਮੌਸਮ ਹੈ, ਇਹਦੇ 'ਚ ਵਾਇਰਲ ਇਨਫੈਕਸ਼ਨ ਜਾਂ ਦੂਸਰੀ ਇਨਫੈਕਸ਼ਨ ਵੀ ਹੁੰਦੀਆਂ। ਗਰਮੀ ਦੇ ਜਿਹੜੇ ਸਾਈਡ ਇਫੈਕਟ ਨੇ, ਪ੍ਰਭਾਵ ਨੇ ਜਿਹੜੇ, ਉਹਨਾਂ ਦੇ ਬੜੀਆਂ ਚੀਜ਼ਾਂ ਹੁੰਦੀਆਂ ਨੇ, ਜਿਸ ਤਰ੍ਹਾਂ ਉਹ ਸਕਿਨ, ਇੱਕ ਤਾਂ ਪਾਣੀ ਦੀ ਕਮੀ ਹੋ ਜਾਂਦੀ ਹੈ ਗਰਮੀ ਦੇ ਮੌਸਮ 'ਚ, ਪਾਣੀ ਦੀ ਕਮੀ ਹੋ ਜਾਂਦੀ ਹੈ। ਅਤੇ ਉਹ ਹੋਰ ਜਿਹੜੇ ਹੀਟ ਦੇ ਜਿਹੜੇ ਅਸਰ ਹੁੰਦੇ ਨੇ, ਉਹਦੇ 'ਚ ਅੱਖਾਂ ਲਾਲ ਵੀ ਹੋ ਸਕਦੀਆਂ, ਉਹਦੇ 'ਚ ਬਾਡੀ ਕਰੈਂਪਸ ਵਗੈਰਾ ਹੋ ਸਕਦੇ ਨੇ, ਘਬਰਾਹਟ ਹੋ ਸਕਦੀ ਸਾਨੂੰ, ਦਿਲ ਕਾਹਲਾ ਪੈਣਾ ਸ਼ੁਰੂ ਹੋ ਜਾਂਦਾ, ਮਸਲ ਕਰੈਂਪਸ ਵਗੈਰਾ ਸ਼ੁਰੂ ਹੋ ਜਾਂਦੇ ਨੇ, ਪਿਆਸ ਜ਼ਿਆਦਾ ਲੱਗਦੀ ਹੈ, ਇਹ ਸਾਰੀਆਂ ਚੀਜ਼ਾਂ ਹੋ ਸਕਦੀਆਂ।
ਉਹਦਾ ਬਚਾਅ ਫਿਰ ਕਿਸ ਤਰ੍ਹਾਂ ਕਰਨਾ ਪੈਣਾ?
ਬਚਾਅ ਇਹੀ ਹੈ, ਜਿਸ ਤਰ੍ਹਾਂ ਮੈਂ ਦੱਸਿਆ ਕਿ ਅੱਜ ਕੱਲ੍ਹ ਜਿਸ ਤਰ੍ਹਾਂ ਸੀਜ਼ਨਲ ਫਰੂਟ ਹੈ, ਤਰਬੂਜ਼ ਹੈ, ਖਰਬੂਜਾ ਹੈ, ਗ੍ਰੇਪਸ ਨੇ, ਔਰੇਂਜ ਨੇ, ਸੰਤਰਾ ਵਗੈਰਾ, ਜਿਨ੍ਹਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ, ਉਹ ਬਾਰ ਬਾਰ ਲਓ। ਕੋਕੋਨਟ ਪਾਣੀ ਲੈ ਸਕਦੇ ਹੋ ਤੁਸੀਂ, ਦਹੀਂ ਵਗੈਰਾ, ਲੱਸੀ ਵਗੈਰਾ ਲੈ ਸਕਦੇ ਹੋ, ਨਿੰਬੂ ਪਾਣੀ ਬਣਾ ਕੇ ਬਾਰ ਬਾਰ ਪੀਓ। ਪਾਣੀ ਆਪਣੇ ਨਾਲ ਰੱਖੋ ਅਤੇ ਥੋੜ੍ਹਾ ਉਹਦੇ 'ਚ ਨਮਕ ਵੀ ਪਾ ਸਕਦੇ ਹੋ ਤੁਸੀਂ।